ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ, ਸਾਨੂੰ ਖੁਦ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਤੁਸੀਂ ਆਪ ਦੇਖ ਲਓ ਜੀ, ਇੱਥੇ ਇੰਨੇ ਕਬਜ਼ੇ ਕੀਤੇ ਰੇਹੜੀ ਰੂੜੀ ਵਾਲਿਆਂ ਨੇ, ਦੇਖੋ ਕਿੰਨੇ ਕਬਜ਼ੇ ਕੀਤੇ ਹੋਏ ਆ। ਇੱਥੇ ਆ ਕੇ ਆਟੋ ਖੜੇ ਹੋ ਜਾਂਦੇ ਆ, ਠੀਕ ਹੈ, ਇਲੈਕਟ੍ਰੋਨਿਕ ਆਟੋ ਖੜੇ ਹੋ ਜਾਂਦੇ। ਸਾਨੂੰ ਬਹੁਤ ਔਖ ਆਉਂਦੀ ਹੈ, ਸਾਨੂੰ ਕਸਟਮਰ ਨੂੰ ਬਹੁਤ ਔਖ ਆਉਂਦੀ ਹੈ। ਇਹ ਇਹ ਪਬਲਿਕ ਨੂੰ ਇਹਨੂੰ ਸਹੀ ਕਰਨਾ ਚਾਹੀਦਾ ਵਾ, ਸਰਕਾਰ ਨੂੰ ਇਹਨੂੰ ਠੀਕ ਕਰਨਾ ਚਾਹੀਦਾ ਵਾ।
ਜਿਹੜੇ ਦੁਕਾਨਦਾਰਾਂ ਵੱਲੋਂ ਅਕਰੋਚਮੈਂਟ ਕੀਤੀ, ਉਹ ਨਹੀਂ ਲੋਕ ਦੁਕਾਨਦਾਰਾਂ ਨੂੰ ਚਾਹੀਦਾ ਕਿ ਆਪਣੀ ਅਕਰੋਚਮੈਂਟ ਨੂੰ ਨਾ ਕਰਨ ਲੋ ਇੰਨੀ ਅਕਰੋਚਮੈਂਟ?
ਨਹੀਂ ਚਾਹੀਦਾ, ਦੁਕਾਨਦਾਰ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਵਾ, ਸਰਕਾਰ ਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਵਾ। ਅੱਗੇ ਦੁਕਾਨਾਂ ਨਾ ਵਧਾਉਣ, ਪਿੱਛੇ ਪਿੱਛੇ ਰੱਖਣ ਸਾਰੇ।
ਤੇ ਇਹ ਇਹ ਜਿਹੜੇ ਦੁਕਾਨਦਾਰਾਂ ਦੇ ਵੀ ਉੱਤੇ ਕਾਰਵਾਈ ਹੋਣੀ ਚਾਹੀਦੀ।
ਹੋਣੀ ਚਾਹੀਦੀ, ਜਿਹੜੇ ਅੱਗੇ ਵਧੂਗਾ ਉਹਦੇ ਕਾਰਵਾਈ ਹੋਵੇ।
ਇਹ ਤਿਉਹਾਰਾਂ ਦੇ ਟਾਈਮ 'ਤੇ ਕਾਫੀ ਸਾਰਾ ਜਿਹੜੇ ਟੈਂਪਰੇਰੀ ਇਨਕਰੋਚਮੈਂਟਸ ਹੋ ਜਾਂਦੀਆਂ, ਉਹਨੂੰ ਅਸੀਂ ਟਾਈਮ ਟੂ ਟਾਈਮ ਰਿਮੂਵ ਵੀ ਕਰਦੇ ਹਾਂ। ਹੁਣ ਟਰੈਫਿਕ ਪੁਲਿਸ ਦੇ ਨਾਲ ਲੱਗ ਕੇ ਅਸੀਂ ਕੈਂਪੇਨ ਚਲਾ ਕੇ ਜਿੰਨੀਆਂ ਐਨਕਰੋਚਮੈਂਟਸ ਹੋ ਰਹੀਆਂ ਆ, ਉਹਨਾਂ ਨੂੰ ਅਸੀਂ ਦੂਰ ਕਰਾਂਗੇ ਔਰ ਇਹਦੇ ਨਾਲ ਹੀ ਅਸੀਂ ਯੈਲੋ ਲਾਈਨਸ ਲਗਾਵਾਂਗੇ, ਜਿਹਦੇ ਨਾਲ ਕਿ ਉਸ ਲਾਈਨ ਤੋਂ ਵੱਧ ਕੇ ਲੋਕ ਆਪਣਾ ਨਹੀਂ ਕਰੂਗੇ। ਉਹਦੇ ਅਸੀਂ ਟੈਂਡਰ ਫਲੋਟ ਕੀਤੇ ਹੋਏ ਆ ਤੇ ਨਾਲ ਹੀ ਕੰਮ ਦੇ ਕੇ ਅਸੀਂ ਉਹਨੂੰ ਵੀ ਕਰਾਵਾਂਗੇ।
ਮੈਡਮ, ਜੇ ਗੱਲ ਕਰੀਏ ਬੱਸ ਸਟੈਂਡ ਦੇ ਅੱਗੇ ਜਾ ਕੇ ਜਿਹੜੀ ਕਿ ਪ੍ਰਕਾਸ਼ ਹਲਵਾਈ ਦੀ ਦੁਕਾਨ ਜਾਂ ਮੋਬਾਈਲ ਵਾਲੇ ਦੀ ਜਾਂ ਫੁੱਲਾਂ ਵਾਲੇ ਦੀ ਦੁਕਾਨ, ਇਹ ਦੁਕਾਨਾਂ ਦੇ ਬਾਹਰ ਜ਼ਿਆਦਾ ਅਕਰੋਚਮੈਂਟ ਹੋਈ ਹੈ, ਤਾਂ ਇਹਨਾਂ ਵੱਲੋਂ ਤਾਂ
ਇਹ ਇਹ ਵੀ ਉਹਨਾਂ ਹੀ ਐਨਕਰੋਚਮੈਂਟ ਦਾ ਹੀ ਹਿੱਸਾ ਹੋਊਗਾ ਜੀ। ਇਹਨਾਂ ਨੂੰ ਵੀ ਅਸੀਂ ਵੈਸੇ ਤਾਂ ਇੱਕ ਦੋ ਵਾਰੀ ਅਸੀਂ ਰਿਮੂਵ ਵੀ ਕੀਤਾ ਹੋਇਆ ਇਹਨੂੰ, ਹੁਣ ਦੁਬਾਰਾ ਤੋਂ ਵੀ ਅਸੀਂ ਫੇਰ ਇਹ ਸ- ਜਿਹੜਾ ਹੈਗਾ ਇੱਦਾਂ ਚਲਾ ਕੇ ਇਹਨਾਂ ਨੂੰ ਮੁਹਿੰਮ ਦੇ ਤਹਿਤ ਇਹਨੂੰ ਦੂਰ ਕਰਾਂਗੇ।
ਮੈਂ ਕੋਈ ਸਖਤ ਕਾਰਵਾਈ ਕੀਤੀ ਜਾਊਗੀ ਕਿ ਜਿੰਨਾ ਕਿ ਆਉਣ ਵਾਲੇ ਟਾਈਮ 'ਤੇ ਬਾਕੀ ਲੋਕਾਂ ਨੂੰ ਵੀ ਕਹਿ ਲਓ ਕਿ?
ਹੰਡਰਡ ਨਹੀਂ ਨਹੀਂ, ਸਾਡੇ ਵੱਲੋਂ ਸਖਤ ਕਾਰਵਾਈ ਹੋਏਗੀ। ਅਸੀਂ ਤਾਂ ਐਜ਼ ਪਰ ਲਾਅ ਹੀ ਕਰਨਾ ਆ ਤੇ ਉਹ ਸਖਤੀ ਦੇ ਨਾਲ ਹੀ ਹੋ ਸਕਦਾ ਹੈ। ਲੋਕਾਂ ਨੂੰ ਵੀ ਮੇਰੇ ਵੱਲੋਂ ਅਪੀਲ ਹੈ ਕਿ ਟੈਂਪਰੇਰੀ ਇਨਕਰੋਚਮੈਂਟਸ ਕਰਕੇ ਤੁਸੀਂ ਟ੍ਰੈਫਿਕ 'ਚ ਵਿਘਨ ਨਾ ਪਾਇਆ ਕਰੋ ਔਰ ਅਸੀਂ ਵੀ ਪੁਲਿਸ ਦੇ ਨਾਲ ਰਲ ਕੇ ਇਹਨੂੰ ਹਟਾਵਾਂਗੇ।